ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ, ਪਲੱਸ ਅਗਲੇ 72 ਘੰਟੇ ਯਾਨੀ ਕਿ 26 27 ਤਰੀਕ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ, ਤੁਹਾਨੂੰ ਦੱਸਾਂਗੇ। ਸੋ ਇਸ ਵੇਲੇ ਦੀ ਤਾਜ਼ਾ ਸੈਟੇਲਾਈਟ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ। ਦੁਪਹਿਰ ਦੇ 12 ਵੱਜ ਰਹੇ ਨੇ, 24 ਦਸੰਬਰ ਦਾ ਅੱਜ ਦਿਨ ਹੈ। ਤੇ ਜੇਕਰ ਗੱਲ ਪੰਜਾਬ ਦੀ ਕਰੀਏ ਤੇ ਪੰਜਾਬ ਦੇ ਵਿੱਚ ਦੇਖ ਸਕਦੇ ਹਾਂ ਟੁੱਟਵੀਂ ਬੱਦਲਵਾਈ ਜਿਹੜੀ ਖਾਸ ਕਰ ਪੁਆਧ ਖੇਤਰ ਔਰ ਨਵਾਂਸ਼ਹਿਰ, ਹੁਸ਼ਿਆਰਪੁਰ, ਚੰਡੀਗੜ੍ਹ, ਮੋਹਾਲੀ ਇਹਨਾਂ ਖੇਤਰਾਂ ਦੇ ਉੱਪਰ ਦੀ ਜਿਹੜੀ ਆ ਗੁਜ਼ਰ ਰਹੀ ਹੈ। ਜਿਹੜਾ ਪੱਛਮੀ ਸਿਸਟਮ ਪਿਛਲੇ 48 ਘੰਟਿਆਂ ਤੋਂ ਪ੍ਰਭਾਵਿਤ ਕਰ ਰਿਹਾ ਸੀ ਪੰਜਾਬ ਸਣੇ ਹਰਿਆਣਾ, ਰਾਜਸਥਾਨ ਦੇ ਖੇਤਰਾਂ ਨੂੰ, ਸੋ ਇਹ ਸਿਸਟਮ ਹਾਲੇ ਵੀ ਗੁਜ਼ਰ ਰਿਹਾ ਜੀ। ਤੇ ਯੂਪੀ ਦੇ ਪੱਛਮੀ ਖੇਤਰਾਂ ਦੇ ਵਿੱਚ, ਹਰਿਆਣੇ ਔਰ ਪੰਜਾਬ ਦੇ ਪੂਰਬੀ ਖੇਤਰਾਂ ਦੇ ਵਿੱਚ ਬੱਦਲਵਾਈ ਦੇ ਨਾਲ ਸਿਸਟਮ ਅੱਗੇ ਲੰਘ ਰਿਹਾ। ਪਹਾੜੀ ਖੇਤਰਾਂ ਦੇ ਵਿੱਚ ਬਰਫ਼ਬਾਰੀ ਦੇ ਰਿਹਾ ਜੀ। ਉੱਤਰਾਖੰਡ ਦੇ ਉੱਪਰਲੇ ਖੇਤਰ ਔਰ ਹਿਮਾਚਲ ਦੇ ਉੱਪਰਲੇ ਖੇਤਰਾਂ ਦੇ ਵਿੱਚ ਬਰਫ਼ਬਾਰੀ ਜਿਹੜੀ ਆ ਜਾਰੀ ਹੈ। ਸੋ ਆਉਂਦੇ ਜੇਕਰ ਦਿਨਾਂ ਦੀ ਗੱਲ ਕਰੀਏ, ਅੱਜ ਤਾਂ ਮੌਸਮ ਲਗਭਗ ਸਾਫ਼ ਹੈ, ਧੁੱਪ ਚੜ੍ਹੀ ਹੋਈ ਹੈ, ਟੁੱਟਵੀਂ ਬੱਦਲਵਾਈ ਕੁਝ ਖੇਤਰਾਂ 'ਚ ਲੰਘ ਰਹੀ ਹੈ, ਬਾਕੀ ਮੌਸਮ ਸਾਫ਼ ਹੈ ਜੀ। ਤੇ ਅੱਜ ਤੋਂ ਲੈ ਕੇ ਅਗਲੇ 72 ਘੰਟੇ ਮੌਸਮ ਲਗਭਗ ਸਾਫ਼ ਹੀ ਰਹੇਗਾ, ਧੁੱਪ ਚੜ੍ਹੀ ਰਹੇਗੀ, ਪੱਛੋਂ ਇੱਕ ਵਾਰ ਫਿਰ ਤੋਂ ਵਾਪਸੀ ਕਰੇਗੀ। ਤੇ ਇਸ ਤੋਂ ਬਾਅਦ ਜਿਹੜਾ ਅਗਲਾ ਸਿਸਟਮ ਲੱਗਦਾ ਜਾਪ ਰਿਹਾ ਜੀ, ਉਹ 27, 28 ਤੇ 29 ਤਰੀਕ ਨੂੰ ਲੱਗਦਾ ਜਾਪ ਰਿਹਾ। ਤੇ ਜੇਕਰ ਤਾਜ਼ਾ ਰਿਪੋਰਟ ਦੇਖੀਏ ਜੋ ਜਾਰੀ ਕੀਤੀ ਗਈ ਹੈ ਮੌਸਮ ਵਿਭਾਗ ਵੱਲੋਂ, ਅਗਲੇ 48 72 ਘੰਟਿਆਂ ਦੇ ਲਈ ਕੋਲਡ ਵੇਵ ਦੇ ਅਲਰਟ ਜਾਰੀ ਕੀਤੇ ਗਏ ਨੇ, ਯਾਨੀ ਕਿ ਸੀਤ ਲਹਿਰ ਤੋਂ ਕੋਈ ਰਾਹਤ ਨਹੀਂ ਹੈ, ਸੀਤ ਲਹਿਰ ਚੱਲਦੀ ਰਹਿਣੀ ਹੈ। ਤੇ 27, 28, 29 ਤਰੀਕ ਨੂੰ, 26, 27, 28 ਦੇਖ ਸਕਦੇ ਹਾਂ ਕਿ 27 ਤਰੀਕ ਨੂੰ ਮੀਂਹ ਦੇ ਅਲਰਟ ਨੇ, ਹਲਕੀਆਂ ਫੁਹਾਰਾਂ ਸਿਸਟਮ ਜਿਹੜਾ ਦਵੇਗਾ, ਕਿਉਂਕਿ 26 ਦੀ ਸ਼ਾਮ ਨੂੰ ਇੱਕ ਵਾਰ ਫਿਰ ਤੋਂ ਇੱਕ ਹਲਕਾ ਸਿਸਟਮ ਆ ਰਿਹਾ, ਜਿਹੜਾ ਕਿ 27 ਤਰੀਕ ਨੂੰ ਕੁਝ ਖੇਤਰਾਂ ਦੇ ਵਿੱਚ, ਕੁਝ ਭਾਗਾਂ ਦੇ ਵਿੱਚ ਪੰਜਾਬ ਦੇ ਹਲਕੀਆਂ ਫੁਹਾਰਾਂ ਦੇ ਸਕਦਾ, ਖਾਸ ਕਰ ਪੁਆਧ ਖੇਤਰ ਤੇ ਦੁਆਬਾ ਖੇਤਰ ਤੇ ਕੇਂਦਰੀ ਮਾਲਵੇ ਦੇ ਕੁਝ ਜ਼ਿਲ੍ਹੇ ਹੋ ਸਕਦੇ ਆ, ਯਾਨੀ ਕਿ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਸੰਗਰੂਰ, ਚੰਡੀਗੜ੍ਹ, ਮੋਹਾਲੀ, ਰੋਪੜ, ਇਹਨਾਂ ਖੇਤਰਾਂ ਦੇ ਵਿੱਚ ਆਸਾਰ ਰਹਿਣਗੇ ਹਲਕੇ ਬੂੰਦਾਬਾਂਦੀ ਦੇ। ਤੇ ਨਵਾਂਸ਼ਹਿਰ, ਹੁਸ਼ਿਆਰਪੁਰ ਦੇ ਵਿੱਚ ਵੀ ਹਲਕੇ ਛਰਾਟੇ ਜਿਹੜੇ ਆ ਦਰਜ ਹੋ ਸਕਦੇ ਆ। ਸੋ ਆਉਂਦੇ ਦਿਨਾਂ ਤੱਕ ਦੀ ਇਹ ਅਪਡੇਟ ਆ ਜੀ, ਬਾਕੀ ਜੋ ਤਾਜ਼ਾ ਅੰਕੜੇ ਆਉਂਦੇ ਰਹਿਣਗੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਜਾਜ਼ਤ ਦਿਓ, ਧੰਨਵਾਦ।